Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ USA Times ਵਿੱਚ ਬਹੁਤ ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ ਦੀਆਂ ਕੁਝ ਗੱਲਾਂ ਬਾਤਾਂ, ਅੱਜ ਦੇ ਕੁਝ ਮਸਲੇ ਤੁਹਾਡੇ ਨਾਲ ਸਾਂਝੇ ਕਰਨ ਦੇ ਲਈ। ਸਭ ਤੋਂ ਪਹਿਲਾਂ ਆਪਾਂ ਗੱਲਬਾਤ ਕਰਨੀ ਹੈ ਕਿ ਰੂਸ ਯੂਕਰੇਨ ਦੀ ਲੜਾਈ ਇਸ ਵੇਲੇ ਖਤਮ ਹੋਣ ਦੇ ਆਸਾਰ ਘੱਟ ਨੇ। ਦੂਜੀ ਗੱਲਬਾਤ, ਸੁਪਰੀਮ ਕੋਰਟ ਰਾਸ਼ਟਰਪਤੀ ਨੂੰ ਦੇ ਸਕਦੀ ਹੈ ਜ਼ਿਆਦਾ ਅਧਿਕਾਰ। ਤੀਜਾ, ਸੈਨੇਟਰ ਨੈਂਸੀ ਮੇਸ ਆ, ਉਹਨੇ ਏਅਰਪੋਰਟ ਦੇ ਉੱਤੇ ਮਾੜਾ ਵਿਵਹਾਰ ਕੀਤਾ, ਉਹਦੀ ਇਸ ਵੇਲੇ ਜਾਂਚ ਹੋ ਰਹੀ ਆ। ਫੋਰਐਵਰ ਕੈਮੀਕਲਸ ਦੀ ਬੱਚਿਆਂ ਦੀ ਮੌਤ ਨਾਲ ਸੰਬੰਧਿਤ ਕੁਝ ਅੰਕੜੇ ਸਾਹਮਣੇ ਆਏ ਆ ਤੇ ਨਿਊਯਾਰਕ ਦੇ ਵਿੱਚ ਚਰਚ ਵੱਲੋਂ ਪੀੜਤ ਲੋਕਾਂ ਨੂੰ 300 ਮਿਲੀਅਨ ਡਾਲਰ ਇਕੱਠਾ ਕਰਨ ਦਾ ਐਲਾਨ ਕੀਤਾ ਵੀ ਉਹਨਾਂ ਨੂੰ ਅਸੀਂ ਦੇਵਾਂਗੇ ਤੇ BC ਦੀ ਜਿਹੜੀ IVF programme ਆ, ਉਹਦੇ ਸੰਬੰਧੀ ਵੀ ਕੁਝ ਗੱਲਾਂ ਬਾਤਾਂ ਤੁਹਾਡੇ ਨਾਲ ਕਰਨੀਆਂ। ਸਭ ਤੋਂ ਪਹਿਲੀ ਗੱਲਬਾਤ ਰੂਸ ਤੇ ਯੂਕਰੇਨ ਦੀ ਲੜਾਈ ਬਾਰੇ। ਰੂਸ ਤੇ ਯੂਕਰੇਨ ਦੀ ਲੜਾਈ ਆਪਾਂ ਸਾਰੇ ਜਾਣਦੇ ਹਾਂ 24 ਫਰਵਰੀ 2022 ਨੂੰ ਸ਼ੁਰੂ ਹੋਈ ਸੀ ਤੇ 3 ਸਾਲ ਜਿਹੜੇ ਆ ਉਹ ਲੜਾਈ ਰੁਕਣ ਦਾ ਨਾਂ ਨਹੀਂ ਲੈ ਰਹੀ। ਜਦੋਂ ਰਾਸ਼ਟਰਪਤੀ ਟਰੰਪ ਸੀਗੇ, ਉਹਨਾਂ ਨੇ ਆਉਣਾ ਸੀ, ਰਾਸ਼ਟਰਪਤੀ ਬਣਨਾ ਸੀ ਬਾਈਡਨ ਤੋਂ ਬਾਅਦ, ਉਹਨਾਂ ਨੇ ਖਾਸ ਤੌਰ ਦੇ ਉੱਤੇ ਕਿਹਾ ਸੀ ਵੀ ਇਹ ਲੜਾਈ 24 ਘੰਟਿਆਂ ਦੇ ਵਿੱਚ ਵਿੱਚ ਆਪਾਂ ਬੰਦ ਕਰਾ ਦੇਣੀ ਆ। ਇੱਕ ਵਾਰੀ ਵਲਾਦੀਮੀਰ ਜ਼ੇਲੈਂਸਕੀ ਨੂੰ ਕਹਿਣਾ, ਦੂਜੇ ਪਾਸੇ ਵਲਾਦੀਮੀਰ ਪੁਤਿਨ ਨੂੰ ਕਹਿਣਾ, ਲੜਾਈ ਬੰਦ ਹੋ ਜੂਗੀ। ਲੜਾਈ ਬੰਦ ਇਸ ਕਰਕੇ ਵੀ ਹੋ ਸਕਦੀ ਸੀ, ਜਿਹੜਾ ਯੂਕਰੇਨ ਆ ਉਹ ਲੜਾਈ ਦੇ ਕਾਬਿਲ ਨਹੀਂ, ਉਹਨਾਂ ਕੋਲੇ ਓਨੇ ਰਿਸੋਰਸਸ ਨਹੀਂ ਆ। ਜਾਂ ਤਾਂ ਨੈਟੋ ਉਹਨਾਂ ਨੂੰ ਪੈਸੇ ਦੇ ਰਿਹਾ, ਜਾਂ ਨੈਟੋ ਦੇ ਵਿੱਚੋਂ ਵੀ ਮੁੱਖ ਤੌਰ ਤੇ ਅਮਰੀਕਾ ਨੂੰ ਸਾਰੇ ਹਥਿਆਰ ਦੇ ਰਿਹਾ ਤੇ ਉਹ ਲੜਾਈ ਲੜ ਰਹੇ ਆ। ਅਮਰੀਕਾ ਨੇ ਹੁਣ ਵਿੱਚ ਪੈ ਕੇ ਗੱਲ ਖਤਮ ਕਰਾਉਣ ਦੀ ਕੋਸ਼ਿਸ਼ ਕੀਤੀ। ਜਿਹੜੇ ਵਲਾਦੀਮੀਰ ਪੁਤਿਨ ਦੇ ਨਾਲ ਡੋਨਾਲਡ ਟਰੰਪ ਨੇ ਮੀਟਿੰਗ ਕੀਤੀ, ਫਿਰ ਇਹਨਾਂ ਦੇ ਨਾਲ ਜ਼ੇਲੈਂਸਕੀ ਦੇ ਨਾਲ ਕਾਫੀ ਵਾਰੀ ਮੀਟਿੰਗ ਕੀਤੀ, ਪਰ ਹੁਣ ਉਹਨਾਂ ਨੇ ਵੀ ਲਗਭਗ ਹੱਥ ਖੜੇ ਕਰਤੇ। ਉਹ ਕਹਿੰਦੇ ਵੀ ਇਹ ਲੜਾਈ ਰੁਕਦੀ ਨਜ਼ਰ ਨਹੀਂ ਆਉਂਦੀ ਤੇ ਲੱਗਦਾ ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਨੇ ਪਿੱਛੇ ਹਟ ਜਾਣਾ। ਅਮਰੀਕਾ ਨੇ ਹੁਣ ਪਿੱਛੇ ਹਟ ਜਾਣਾ, ਮਤਲਬ ਸ਼ਾਂਤੀ ਵਾਲੇ ਪਾਸੇ ਜਾਣ ਤੋਂ ਜਾਂ ਜਿਹੜਾ ਸੀਜ਼ ਫਾਇਰ ਕਰਵਾਉਣ ਦੇ ਯਤਨ ਕਰ ਰਹੇ ਸੀ ਉਹ ਸਫਲ ਨਹੀਂ ਹੋ ਰਿਹਾ। ਉਹਦਾ ਕਾਰਨ ਇਹ ਆ ਕਿ ਰੂਸ ਇੱਧਰ 22 ਨੂੰ, ਜਦੋਂ 22 ਦੇ ਵਿੱਚ ਇੱਥੇ ਸਿੱਧਾ ਅੰਦਰ ਉਹਨਾਂ ਦੇ ਵੜ ਗਿਆ ਸੀ, ਪੂਰੇ ਦਾ ਪੂਰਾ ਯੂਕਰੇਨ ਦੇ ਵਿੱਚ ਉਹਨਾਂ ਨੇ ਦਖਲਅੰਦਾਜ਼ੀ ਕਰਤੀ, ਉੱਥੇ ਦਾਖਲ ਹੋ ਗਏ। ਉਹਦੇ ਤੋਂ ਬਾਅਦ ਉਹਨਾਂ ਦਾ ਕੁਛ ਇਲਾਕੇ ਦੇ ਉੱਤੇ ਕਬਜ਼ਾ ਵੀ ਕਰ ਲਿਆ। ਰੂਸ ਕਹਿੰਦਾ ਅਸੀਂ ਮੰਨਦੇ ਹਾਂ, ਅਸੀਂ ਸੀਜ਼ ਫਾਇਰ ਕਰ ਦਿੰਦੇ ਹਾਂ, ਸੀਜ਼ ਫਾਇਰ ਹੋ ਸਕਦਾ, ਪਰ ਉਹਦੇ ਵਿੱਚ ਸ਼ਰਤ ਇਹ ਆ ਕਿ ਜਿਹੜਾ ਇੰਨਾ ਇੰਨਾ ਇਲਾਕਾ ਆ ਇਹ ਯੂਕਰੇਨ ਸਾਨੂੰ ਦੇ ਦੇਵੇ। ਇਹ ਗੱਲ ਅਮਰੀਕਾ ਵੀ ਇਹੀ ਕਹਿ ਰਿਹਾ ਵੀ ਹਾਲਾਂਕਿ ਅਮਰੀਕਾ ਯੂਕਰੇਨ ਦੀ support ਕਰਦਾ, ਪਰ ਉਹ ਕਹਿੰਦੇ ਵੱਡੀ ਤੇ ਬੜੀ ਸਪਸ਼ਟ ਗੱਲ ਆ ਵੀ ਜੇ ਤੇ ਇਹ ਲੜਾਈ ਹਟਾਉਣੀ ਆ ਤਾਂ ਇੱਕੋ ਹੀ ਤਰੀਕਾ ਆ ਵੀ ਜਿਹੜਾ ਇਲਾਕਾ ਰੂਸ ਕਹਿੰਦਾ ਆ ਉਹ ਇਲਾਕਾ ਇਹਨਾਂ ਨੂੰ ਦੇ ਦਿੱਤਾ ਜਾਵੇ ਰੂਸ ਨੂੰ, ਉਹ ਪਹਿਲਾਂ ਵੀ ਉਹਨਾਂ ਦੇ ਕਬਜ਼ੇ ਵਿੱਚ ਹੀ ਆ ਤੇ ਸਮਝੌਤਾ ਹੋ ਕੇ ਗੱਲ ਖਤਮ ਹੋ ਜੂਗੀ। ਹੁਣ ਲੰਡਨ ਦੇ ਵਿੱਚ ਜਿਹੜੇ ਇਹ ਮਿਲੇ ਆ ਯੂਰਪੀਅਨ ਯੂਨੀਅਨ ਦੇ ਆਗੂਆਂ ਨੂੰ ਵਲਾਦੀਮੀਰ ਜ਼ੇਲੈਂਸਕੀ, ਉਹਨਾਂ ਨੇ ਕਿਹਾ ਵੀ ਅਸੀਂ ਇਲਾਕਾ ਨਹੀਂ ਦੇਣਾ, ਜੋ ਮਰਜ਼ੀ ਹੋ ਜਾਵੇ। ਹੁਣ ਉਹਨਾਂ ਨੇ ਸਾਫ਼ ਤੌਰ ਤੇ ਵਲਾਦੀਮੀਰ ਜ਼ੇਲੈਂਸਕੀ ਨੇ ਕਹਿਤਾ, ਨਾ ਤਾਂ ਅਸੀਂ ਵਲਾਦੀਮੀਰ ਪੁਤਿਨ ਦੇ ਸਾਹਮਣੇ ਝੁਕਣਾ ਤੇ ਨਾ ਹੀ ਅਸੀਂ ਡੋਨਲਡ ਟਰੰਪ ਦੇ ਸਾਹਮਣੇ ਝੁਕਣਾ। ਝੁਕਣ ਦਾ ਮਤਲਬ ਇਹ ਹੈ ਕਿ ਡੋਨਲਡ ਟਰੰਪ ਸਪਸ਼ਟ ਤੌਰ ਤੇ ਕਹਿ ਰਹੇ ਵੀ ਲੜਾਈ ਤੁਹਾਡੀ ਕੱਲ੍ਹ ਨੂੰ ਬੰਦ ਹੋ ਸਕਦੀ ਆ, ਜਿੰਨਾ ਇਲਾਕਾ ਆ ਤੁਹਾਡਾ ਜਿਹੜਾ ਇਹ ਰੂਸ ਕਹਿੰਦਾ ਆ ਉਹ ਤੁਸੀਂ ਉਹਨੂੰ ਦੇ ਦਿਓ ਤੇ ਗੱਲ ਖਤਮ ਹੁੰਦੀ। ਵਲਾਦੀਮੀਰ ਜ਼ੇਲੈਂਸਕੀ ਇਸ ਗੱਲ ਦੇ ਉੱਤੇ ਸਹਿਮਤ ਨਹੀਂ। ਹੁਣ ਉਹਨਾਂ ਨੇ ਜਿਹੜਾ ਰੀਸੈਂਟਲੀ ਕਿਹਾ ਕੱਲ੍ਹ ਕਿ ਕਲੀਅਰਲੀ ਉਹਨਾਂ ਨੇ ਇਹ ਕਿਹਾ ਕਿ ਯੂਕਰੇਨ ਜਿਹੜਾ ਉਹ ਸਰੈਂਡਰ ਨਹੀਂ ਕਰੂਗਾ, ਨਾ ਹੀ ਟਰੇਡ ਕਰੂਗਾ ਕਿਸੇ ਵੀ ਆਪਣੀ ਟੈਰੀਟਰੀ ਦੇ ਹਿੱਸੇ ਨੂੰ, ਭਾਵੇਂ ਇਹਨੂੰ ਰਸ਼ੀਆ ਕਵੇ ਤੇ ਭਾਵੇਂ ਇਹਨੂੰ ਜਿਹੜੇ US president Donald Trump ਕਹਿਣ, ਅਸੀਂ ਦੋਹਾਂ ਦੀ ਨਹੀਂ ਮੰਨਣੀ। ਹੁਣ ਮੁੱਕਦੀ ਗੱਲ ਇੱਥੇ ਆ ਕਿ ਲੱਗਦਾ ਨਹੀਂ ਆਉਣ ਵਾਲੇ ਸਮੇਂ ਦੇ ਵਿੱਚ ਲੜਾਈ ਜਿਹੜੀ ਆ ਉਹ ਖਤਮ ਹੋਣੀ ਆ। ਪੀਸ ਪਲਾਨ ਸੀਗੇ, ਉਹਦੇ ਵਿੱਚ ਇਹਨਾਂ ਨੇ ਕਿਹਾ ਸੀ ਕਿ ਆਹ ਟੈਰੀਟਰੀ ਤੁਸੀਂ ਉਹਨਾਂ ਨੂੰ ਦੇ ਦਿਓ, ਸਪੈਸ਼ਲੀ ਜਿਹੜਾ ਡੋਨਬਸ ਵਾਲਾ ਰੀਜਨ ਆ ਉਹ, ਤਾਂ ਕਿ ਲੜਾਈ ਖਤਮ ਹੋ ਜਾਵੇ। ਇਹ ਜਿਹੜੀ ਰੂਸ ਦੀ ਵੱਡੀ ਮੰਗ ਦਾ ਇੱਕ ਹਿੱਸਾ ਇਹ ਆ। ਯੂਕਰੇਨ ਨੇ ਤਾਂ ਰਿਜੈਕਟ ਕੀਤਾ ਹੀ ਆ, ਜਿਹੜੇ ਨਾਲ ਯੂਰਪ ਆ ਉਹਨੇ ਵੀ ਇਸ ਚੀਜ਼ ਨੂੰ ਰਿਜੈਕਟ ਕਰਤਾ। ਰਿਜੈਕਟ ਕੀ ਕਰਤਾ? ਉਹ ਕਹਿੰਦੇ ਅਸੀਂ ਮੰਨਦੇ ਹੀ ਨਹੀਂ ਜਿਹੜੀ ਗੱਲ ਇਹ ਕਹਿਣ ਦੇ। ਫਿਰ ਲੜਾਈ ਕਿਹਦੀ ਗੱਲ ਦੀ ਆ? ਫਿਰ ਤੇ ਗੱਲ ਹੀ ਇੱਕ ਪਾਸੇ ਹੋਊਗੀ ਕਿ ਰੂਸ ਨੇ ਧੱਕਾ ਕੀਤਾ, ਉਹਨਾਂ ਦੇ ਦੇਸ਼ ਦੇ ਵਿੱਚ ਆਏ, ਕਬਜ਼ਾ ਕੀਤਾ ਤੇ ਹੁਣ ਕਹਿੰਦੇ ਅਸੀਂ ਸ਼ਾਂਤੀ ਕਰ ਦਿੰਦੇ, ਇਲਾਕਾ ਸਾਨੂੰ ਦੇ ਦਿਓ। ਰੂਸ ਆ ਜਿਹੜਾ, ਬ੍ਰਿਟਨ, ਫਰਾਂਸ ਜਾਂ ਜਿਹੜੇ ਜਰਮਨੀ ਆ, ਉਹ ਸਾਰੇ ਇਹਦੇ ਵਿੱਚ ਜਿਹੜੇ ਉਹਨਾਂ ਨੇ ਵੀ ਇਸ ਗੱਲ ਦੇ ਉੱਤੇ ਕਿਹਾ ਆ ਕਿ ਅਸੀਂ ਇਹਦੇ ਨਾਲ ਸਹਿਮਤ ਨਹੀਂ ਆ ਤੇ ਅਸੀਂ ਤੁਹਾਡੇ ਨਾਲ ਆ ਤੇ ਤੁਸੀਂ ਜਿਹੜਾ ਯੂਕਰੇਨ ਨੂੰ ਲੜਾਈ ਜਿਹੜੀ ਆ ਉਹ ਜਾਰੀ ਰੱਖਣੀ ਚਾਹੀਦੀ। ਹੁਣ ਜਾਰੀ ਰੱਖਣੀ ਚਾਹੀਦੀ, ਤੁਸੀਂ ਇਹ ਦੇਖ ਲਓ ਵੀ ਫਰਵਰੀ 2024 ਦੀ ਲੜਾਈ ਚੱਲ ਰਹੀ ਆ ਤੇ 26 ਫਰਵਰੀ ਜਿਹੜੀ ਆ ਉਹ 26 ਦੀ ਫਰਵਰੀ ਆਉਣ ਦੇ ਵਿੱਚ 2 ਮਹੀਨੇ ਰਹਿ ਗਏ, ਲਗਭਗ 2-3 ਮਹੀਨੇ। ਤੇ ਜੇ ਹੁਣ ਤੱਕ ਨਹੀਂ ਇਹ ਖਤਮ ਹੋਈ ਤੇ ਅੱਗੇ ਕਿੱਥੋਂ ਖਤਮ ਹੋਣੀ ਆ? ਸਿਰਫ ਜਿਹੜਾ ਪੁਰਾਣਾ ਇਹਨਾਂ ਦੀ ਲੜਾਈ, ਇਹਨਾਂ ਦੀ ਆਪਸ ਦੀ ਲੜਾਈ ਨਹੀਂ ਆ, ਸਾਰੀ ਦੁਨੀਆ ਦੀ ਜਿਹੜੀ ਆਰਥਿਕਤਾ ਜਾਂ ਇਕਨੋਮੀ ਆ ਉਹਦਾ ਵੱਡਾ ਹਿੱਸਾ ਇੱਧਰਲੇ ਪਾਸਿਓਂ ਜਾ ਰਿਹਾ। ਔਰ ਜਦੋਂ ਜ਼ੇਲੈਂਸਕੀ ਹੁਣ ਯੂਰਪੀਅਨ ਲੀਡਰ ਦੇ ਨਾਲ ਟਰੰਪ ਦਾ ਪ੍ਰਪੋਜ਼ਲ ਲੈ ਕੇ ਲੰਡਨ ਦੇ ਵਿੱਚ ਮਿਲੇ ਆ, ਉੱਥੇ ਯੂਕੇ ਵੀ ਸੀਗਾ, ਉੱਥੇ ਫਰਾਂਸ ਵੀ ਸੀਗਾ, ਉੱਥੇ ਜਰਮਨੀ ਵੀ ਸੀਗਾ। ਉਹਨਾਂ ਸਾਰਿਆਂ ਨੇ ਕਿਹਾ ਕਿ ਨਹੀਂ, ਅਸੀਂ ਇੱਦਾਂ ਨਹੀਂ ਕਰਦੇ। ਹੁਣ ਜਦੋਂ ਇਹਨਾਂ ਨੇ ਜਿਹੜੀ ਲੈਂਡ ਐਕਸਚੇਂਜ ਕਰਨ ਦੀ ਡੀਲ ਨੂੰ ਵਲਾਦੀਮੀਰ ਜ਼ੇਲੈਂਸਕੀ ਨੇ ਰਿਜੈਕਟ ਕਰ ਦਿੱਤਾ ਤੇ ਗੱਲ ਸਿੱਧੀ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਲੜਾਈ ਨੇੜਲੇ ਭਵਿੱਖ ਵਿੱਚ ਰੁਕਦੀ ਨਹੀਂ ਨਜ਼ਰ ਆ ਰਹੀ। ਕੋਈ ਵੱਡਾ ਕ੍ਰਿਸ਼ਮਾ ਹੋ ਜਾਵੇ, ਕੁਝ ਹੋਰ ਹਾਲਾਤ ਬਦਲ ਜਾਣ ਤਾਂ ਪਤਾ ਨਹੀਂ। ਅੱਜ ਦੀ ਜਿਹੜੀ ਹਾਲਾਤ ਆ ਉਹ ਇਹ ਆ ਕਿ ਰੂਸ ਇਲਾਕਾ ਨਹੀਂ ਛੱਡ ਰਿਹਾ, ਯੂਕਰੇਨ ਮੰਨਦਾ ਨਹੀਂ ਕਿ ਅਸੀਂ ਇਲਾਕਾ ਤੁਹਾਨੂੰ, ਲੜਾਈ ਜਿਹੜੀ ਆ ਉਹ ਬੰਦ ਕਰਕੇ ਤੇ ਤੁਹਾਨੂੰ ਇਲਾਕਾ ਦੇ ਦਈਏ। ਅਗਲੀ ਗੱਲ ਸੁਪਰੀਮ ਕੋਰਟ ਦੀ ਤੇ ਰਾਸ਼ਟਰਪਤੀ ਦੀਆਂ ਪਾਵਰਾਂ ਦੀ ਆ। ਸੁਪਰੀਮ ਕੋਰਟ ਦਾ ਪਾਵਰਾਂ ਦੇ ਨਾਲ ਰੌਲਾ ਨਹੀਂ। ਇਸ ਵੇਲੇ ਅਮਰੀਕਾ ਦੇ ਵਿੱਚ ਇੱਕ ਗੱਲ ਬਹੁਤ ਸਪਸ਼ਟ ਤੌਰ ਦੇ ਉੱਤੇ ਆ ਕਿ ਜਿਹੜੇ ਡੋਨਲਡ ਟਰੰਪ ਨੇ ਅਥਾਰਟੇਰੀਅਨ ਵੇ ਦੇ ਨਾਲ ਚੱਲਦੇ ਆ। ਅਥਾਰਟੇਰੀਅਨ ਵੇ ਦਾ ਮਤਲਬ ਕੀ ਆ ਕਿ ਜਿੱਦਾਂ ਉਹਨਾਂ ਦਾ ਜੀ ਕਰਦਾ ਉਹ ਉਸ ਹਿਸਾਬ ਨਾਲ ਚੱਲਦੇ ਆ। ਕਈ ਉਹ ਫੈਸਲੇ ਵੀ ਕਰ ਜਾਂਦੇ ਜਿਹੜੇ ਫੈਸਲੇ ਰਾਸ਼ਟਰਪਤੀ ਦੇ ਉਹਦੇ ਵਿੱਚ ਅਧਿਕਾਰ ਖੇਤਰ ਦੇ ਵਿੱਚ ਨਹੀਂ ਹੁੰਦੇ। ਕਈ ਵਾਰੀ ਪਹਿਲਾਂ ਸਵਾਲ ਪੈਦਾ ਹੋਏ ਕਿ ਕਾਂਗਰਸ ਨੂੰ ਪੁੱਛਣਾ ਚਾਹੀਦਾ ਸੀ, ਆਹ ਕਰਨਾ ਚਾਹੀਦਾ ਸੀ। ਉਹ ਸਿੱਧੇ ਚੱਲਦੇ ਆ ਤੇ ਆਪਣਾ ਫੈਸਲਾ ਲੈ ਲੈਂਦੇ ਆ। ਬਈ ਕਈ ਵਾਰੀ ਉਹ ਫੈਸਲੇ ਜਿਹੜੇ ਆ ਚੈਲੰਜ ਵੀ ਹੁੰਦੇ ਆ। ਡੈਮੋਕਰੇਟਾਂ ਨੇ ਬਹੁਤ ਰੌਲਾ ਪਾਇਆ ਵੀ ਇਹ ਗਲਤ ਆ, ਪੁਰਾਣੀਆਂ ਰਵਾਇਤਾਂ ਨੂੰ ਤੋੜਿਆ ਜਾ ਰਿਹਾ। ਮਾਮਲਾ ਜਿਹੜਾ ਉਹ ਅਦਾਲਤਾਂ ਦੇ ਵਿੱਚ ਵੀ ਗਿਆ ਤੇ ਹੁਣ ਉਹ ਮਾਮਲਾ ਇੱਕ ਨਵਾਂ ਜਿਹੜਾ ਮਾਮਲਾ ਆ ਉਹ ਸਾਹਮਣੇ ਆਇਆ। ਇਸ ਮਾਮਲੇ ਦੇ ਵਿੱਚ ਹੁਣ ਇਹ ਲੱਗ ਰਿਹਾ ਕਿ ਸੁਪਰੀਮ ਕੋਰਟ ਨੇ ਆਉਣ ਵਾਲੇ ਦਿਨਾਂ ਦੇ ਵਿੱਚ, ਮਾਹਰ ਕਹਿ ਰਿਹਾ ਹਜੇ ਫੈਸਲਾ ਨਹੀਂ ਹੋਇਆ, ਵੀ ਰਾਸ਼ਟਰਪਤੀ ਦੇ ਉਹਨੂੰ ਹੋਰ ਤਾਕਤ ਦੇ ਦੇਣੀ, ਉਹਨਾਂ ਨੂੰ ਹੋਰ ਪਾਵਰਾਂ ਦੇ ਦੇਣੀਆਂ, ਉਹਨਾਂ ਦੀ ਅਥਾਰਟੀ ਵਧਾ ਦੇਣੀ ਆ। ਸੁਪਰੀਮ ਕੋਰਟ ਦੇ ਵਿੱਚ ਇੱਕ ਮਾਮਲਾ ਆਇਆ ਇਸ ਵੇਲੇ, ਸੁਪਰੀਮ ਕੋਰਟ ਨੇ ਫੈਸਲਾ ਕਰਨਾ ਆ, ਪ੍ਰੈਜ਼ੀਡੈਂਟ ਡੋਨਲਡ ਟਰੰਪ ਦੇ ਹੱਕ 'ਚ ਲੱਗਦਾ ਕਿ ਉਹਨਾਂ ਨੇ ਜਿਹੜਾ ਇਹ ਫੈਸਲਾ ਕਰ ਦੇਣਾ ਆ। ਤੇ ਜਿਹੜੇ ਫੈਡਰਲ ਟ੍ਰੇਡ ਕਮਿਸ਼ਨ ਆ ਇੱਕ, FTC ਕਹਿੰਦੇ ਆ ਉਹਨੂੰ, ਉਹਦੇ ਜਿਹੜੇ ਮੁਖੀ, ਉਹਦੇ ਲੀਡਰ ਨੂੰ ਲੈ ਕੇ ਫੈਸਲਾ, ਰਾਸ਼ਟਰਪਤੀ ਟਰੰਪ ਚਾਹੁੰਦੇ ਆ ਕਿ ਮੈਂ FTC ਦੇ ਮੁਖੀ ਨੂੰ ਹਟਾ ਦੇਵਾਂ, ਉਹਨਾਂ ਦੇ ਅਫੀਸ਼ੀਅਲਸ ਨੂੰ, ਪਰ ਉਹਨਾਂ ਨੂੰ ਹਟਾਉਣ ਦੀ ਪਾਵਰ ਰਾਸ਼ਟਰਪਤੀ ਦੇ ਕੋਲ ਹੈ ਨਹੀਂ। ਮਾਮਲਾ ਲੋਅਰ ਕੋਰਟ ਦੇ ਵਿੱਚ ਚਲੇ ਗਿਆ। ਲੋਅਰ ਕੋਰਟ ਨੇ ਸਾਫ਼ ਤੌਰ ਦੇ ਉੱਤੇ ਇਹ ਕਹਿ ਦਿੱਤਾ ਕਿ ਹਾਂਜੀ ਠੀਕ ਹੈ, ਇਹ ਨਹੀਂ ਹਟਾ ਸਕਦੇ। ਮਾਮਲਾ ਸੁਪਰੀਮ ਕੋਰਟ ਦੇ ਵਿੱਚ ਚਲੇ ਗਿਆ। ਜਿਹੜੀ ਸੁਪਰੀਮ ਕੋਰਟ ਦੇ ਵਿੱਚ ਇਸ ਵੇਲੇ ਜੱਜਾਂ ਦੀ ਹਾਲਤ ਆ ਜਾਂ ਜਿਸ ਕਿਸਮ ਦੀ ਸਿਚੁਏਸ਼ਨ ਆ, ਉਹਦੇ ਤੋਂ ਸਾਫ਼ ਤੌਰ ਦੇ ਉੱਤੇ ਪਤਾ ਲੱਗਦਾ ਆ ਕਿ ਮਾਮਲਾ ਡੋਨਲਡ ਟਰੰਪ ਦੇ ਹੱਕ ਦੇ ਵਿੱਚ ਹੋ ਜਾਣਾ ਹੈ। 1935 ਦੇ ਵਿੱਚ ਇੱਕ ਵੱਡਾ ਕੇਸ ਸੀਗਾ, ਜਿਹੜਾ ਪ੍ਰੈਸੀਡੈਂਟ ਆ, ਜਿਹੜੀ ਪਹਿਲਾਂ ਇੱਕ ਰਵਾਇਤ ਚੱਲਦੀ ਆ, ਉਹ ਹੰਫਰੀ ਐਗਜ਼ੀਕਿਊਟਰ ਦੱਸਦੇ ਆ। 1935 ਦੇ ਵਿੱਚ ਸੁਪਰੀਮ ਕੋਰਟ ਨੇ ਇਹ ਕਿਹਾ ਸੀ ਕਿ ਰਾਸ਼ਟਰਪਤੀ ਕੁਝ ਇੰਡੀਪੈਂਡੈਂਟ ਜਿਹੜੀਆਂ ਏਜੰਸੀਜ਼ ਨੇ, ਮੰਨ ਲਓ ਉਹਨਾਂ ਦੇ ਲੀਡਰਾਂ ਨੂੰ, ਉਹਨਾਂ ਦੇ ਮੁਖੀਆਂ ਨੂੰ ਥੋੜੇ ਕੀਤੇ ਨਹੀਂ ਹਟਾ ਸਕਦਾ। ਹਟਾ ਸਕਦਾ ਰਾਸ਼ਟਰਪਤੀ, ਪਰ ਉੱਥੇ ਉਹਦੇ ਕੋਲੇ ਕਾਰਨ ਵੱਡਾ ਚਾਹੀਦਾ। ਕਾਰਨ ਜਾਂ ਤਾਂ ਕੋਈ ਮਿਸਕੰਡਕਟ ਹੋਇਆ ਹੋਵੇ, ਮਿਸਕੰਡਕਟ ਜਾਂ ਕੋਈ ਨੈਗਲੈਕਟ, ਜਿਹੜਾ ਕੋਈ ਹੋਰ ਕੋਈ ਵੱਡੀ ਚੀਜ਼ ਹੋਈ ਹੋਵੇ, ਉਹਦੇ ਕਰਕੇ ਤਾਂ ਹਟਾਇਆ ਜਾ ਸਕਦਾ, ਪਰ ਸਧਾਰਨ ਗੱਲ ਕਰਕੇ ਉਹਨਾਂ ਨੂੰ ਕਿਸੇ ਬਿਨਾਂ ਵਜ੍ਹਾ ਤੋਂ ਨਹੀਂ ਹਟਾਇਆ ਜਾ ਸਕਦਾ। ਜਿਹੜੇ ਕੰਜ਼ਰਵੇਟਿਵ ਜਸਟਿਸਸ ਆ, ਉਹ ਇਸ ਵੇਲੇ support ਕਰ ਰਹੇ ਆ ਕਿ ਪ੍ਰੈਜ਼ੀਡੈਂਟ ਨੂੰ ਪਾਵਰਾਂ ਦੇ ਦੇਣੀਆਂ ਚਾਹੀਦੀਆਂ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਉਹਨਾਂ ਨੇ ਇਹ ਪਾਵਰਾਂ ਜਿਹੜੀਆਂ ਦੇ ਦੇਣੀਆਂ ਆ ਤੇ ਇਹਦੇ ਨਾਲ ਰਾਸ਼ਟਰਪਤੀ ਦੇ ਅਧਿਕਾਰ ਵੱਧ ਜਾਣੇ ਆ। ਜਿਹੜੇ ਲਿਬਰਲ ਜਸਟਿਸਸ ਨੇ, ਉਹਨਾਂ ਨੇ ਵਾਰਨਿੰਗ ਦਿੱਤੀ ਆ ਕਿ ਇਹਦੇ ਨਾਲ ਪਾਵਰਾਂ ਜ਼ਿਆਦਾ ਆ ਜਾਣਗੀਆਂ ਰਾਸ਼ਟਰਪਤੀ ਦੇ ਕੋਲ, ਜਿੰਨੀਆਂ ਉਹਨਾਂ ਨੂੰ ਦੇਣੀਆਂ ਨਹੀਂ ਚਾਹੀਦੀਆਂ। ਤੇ ਹੁਣ ਜੇ ਇਹ ਟਰੰਪ ਦੇ ਹੱਕ ਵਿੱਚ ਫੈਸਲਾ ਹੋ ਜਾਂਦਾ ਆ ਤੇ ਉਹਨੇ ਕਈ ਇੰਡੀਪੈਂਡੈਂਟ ਏਜੰਸੀਆਂ ਦੇ ਲੀਡਰਾਂ ਦੇ ਉੱਤੇ ਕਾਰਵਾਈ ਕਰਨੀ। 20 ਦੇ ਕਰੀਬ ਮੇਜਰ ਫੈਡਰਲ ਏਜੰਸੀਜ਼ ਨੇ, ਜਿਨ੍ਹਾਂ ਦੇ ਵਿੱਚ ਲਾ ਲਓ FCC ਵੀ ਆ, ਆਪਣੇ ਨਿਊਕਲੀਅਰ ਏਜੰਸੀਜ਼ ਵੀ ਆ, ਇਹਨਾਂ ਦੇ ਵਿੱਚ ਇਲੈਕਸ਼ਨ ਰੈਗੂਲੇਟਰ ਵੀ ਆ, ਇਹਨਾਂ ਦੇ ਵਿੱਚ ਜਿਹੜੀਆਂ ਸੇਫਟੀ ਏਜੰਸੀਜ਼ ਨੇ ਉਹ ਵੀ ਆ। ਇਹ ਉਹਨਾਂ ਸਾਰੀਆਂ ਦੇ ਉੱਤੇ ਫੈਸਲਾ ਕਰਕੇ ਉਹਨਾਂ ਨੂੰ ਕਿਸੇ ਵੇਲੇ ਵੀ ਹਟਾ ਸਕਦੇ ਆ। ਪ੍ਰੈਜ਼ੀਡੈਂਟ ਦੇ ਕੋਲ ਬਹੁਤ ਸਾਰੀਆਂ, ਇਹ ਪਹਿਲਾਂ ਨਹੀਂ ਸੀ, 1935 ਤੋਂ ਲੈ ਕੇ ਹੁਣ ਤੱਕ ਚਾਹੇ ਉਹ ਰਿਪਬਲਿਕਨ ਰਾਸ਼ਟਰਪਤੀ ਹੋਣ, ਚਾਹੇ ਡੈਮੋਕ੍ਰੈਟ ਹੋਣ, ਇਹਨਾਂ ਦੇ ਕੋਲ ਇਹ ਪਾਵਰਾਂ ਨਹੀਂ ਸੀ ਕਿ ਐਡਾ ਵੱਡਾ ਫੈਸਲਾ ਲੈ ਸਕਦੇ ਆ। ਹੁਣ ਦੋ ਜਿਹੜੇ ਡੈਮੋਕ੍ਰੈਟਿਕ ਇਹ ਹੈਗੇ ਨੇ ਆਪਣੇ FTC ਦੇ ਕਮਿਸ਼ਨਰ ਨੇ, ਕਿਉਂਕਿ ਡੈਮੋਕ੍ਰੈਟ ਨੇ, ਟਰੰਪ ਚਾਹੁੰਦੇ ਆ ਵੀ ਇਹਨਾਂ ਨੂੰ ਹਟਾ ਕੇ ਅਸੀਂ ਆਪਣੇ ਬੰਦੇ ਲਾਈਏ ਜਿਹੜੇ ਸਾਡੇ ਨਾਲ ਅਲਾਈਨ ਕਰਦੇ ਆ। ਰੌਲਾ ਹੁਣ ਇੱਥੇ ਪੈਂਦਾ ਵੀ ਇੱਕ ਪਾਸੇ ਸਿਕਿਉਰਿਟੀ ਆ, ਇੱਕ ਪਾਸੇ ਸਾਇੰਸ ਆ, ਇੱਕ ਪਾਸੇ ਇਕਨੋਮੀ ਆ, ਉਹਨਾਂ ਸਾਰਿਆਂ ਦੇ ਮਾਹਿਰਾਂ ਨੂੰ ਹਟਾ ਕੇ ਹੋ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ ਜੇ ਸੁਪਰੀਮ ਕੋਰਟ ਨੇ ਹੁਣ ਇਹਨਾਂ ਦੇ ਹੱਕ ਵਿੱਚ ਫੈਸਲਾ ਦੇ ਦਿੱਤਾ ਤਾਂ ਉਹ ਪੋਲੀਟੀਕਲੀ ਜਿਹੜੇ ਇਹਨਾਂ ਨਾਲ ਅਲਾਈਨ ਕਰਦੇ ਬੰਦੇ ਆ, ਉਹਨਾਂ ਨੂੰ ਲਾ ਦੇਣਗੇ। ਇਹਦੇ 'ਚ ਕੋਈ ਸ਼ੱਕ ਨਹੀਂ। ਲੋਅਰ ਕੋਰਟ ਨੇ ਕਿਹਾ ਸੀ ਕਿ ਟਰੰਪ ਦੀ ਫਾਇਰਿੰਗ ਇਲੀਗਲ ਆ, ਮਾਮਲਾ ਸੁਪਰੀਮ ਕੋਰਟ ਦੇ ਵਿੱਚ ਚਲੇ ਗਿਆ।
ਤੇ ਹੁਣ ਚਾਹੇ ਉਹ ਜਿਹੜਾ ਪ੍ਰੋਡਕਟ ਸੇਫਟੀ ਹੈ, ਚਾਹੇ ਇਲੈਕਸ਼ਨਸ ਦਾ ਵਾਲਾ ਲੀਡਰ ਨੇ, ਚਾਹੇ ਨਿਊਕਲੀਅਰ ਐਨਰਜੀ ਦੇ ਮੁਖੀ ਨੇ, ਚਾਹੇ ਕੰਜ਼ਿਊਮਰ ਪ੍ਰੋਟੈਕਸ਼ਨ ਆ, ਉਸ ਲੇਬਰ ਲਾ ਆ, ਉਹਨਾਂ ਸਾਰਿਆਂ ਦੇ ਵਿੱਚ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਕਾਫੀ ਸੰਭਾਵਨਾ ਆ ਕਿ ਉਹਨਾਂ ਨੂੰ ਪਾਸੇ ਕਰਕੇ ਆਪਣੀ ਮਰਜ਼ੀ ਦੇ ਲਾ ਸਕਦੇ ਆ, ਕਿਉਂਕਿ ਲਾ ਸਕਦੇ ਕਿਉਂਕਿ ਸੁਪਰੀਮ ਕੋਰਟ ਅਲਾਓ ਕਰ ਰਹੀ ਆ। ਤੇ ਜਿਹੜੀ ਜੇ ਸੁਪਰੀਮ ਕੋਰਟ ਨੇ ਅਲਾਓ ਕਰ ਦਿੱਤਾ ਤੇ 1935 ਤੋਂ ਬਾਅਦ ਲੈ ਲਓ ਵੀ ਹੁਣ 100 ਸਾਲ ਬਾਅਦ ਜਾ ਕੇ ਇਹ ਵੱਡਾ ਫੈਸਲਾ ਹੋਏਗਾ। ਨੈਂਸੀ ਮੇਸ ਸੈਨੇਟਰ ਆ, ਇਹਦਾ ਏਅਰਪੋਰਟ ਦੇ ਉੱਤੇ ਰੌਲਾ ਪਿਆ। ਏਅਰਪੋਰਟ ਤੇ ਜਿਹੜੇ ਅਧਿਕਾਰੀ ਸੀਗੇ, ਪੁਲਿਸ ਸੀਗੇ, ਉਹਨਾਂ ਦੇ ਉੱਤੇ ਇਹਨੇ ਕਾਫੀ, ਇਹ ਰਿਪਬਲਿਕਨ ਸਾਊਥ ਕੈਰੋਲੀਨਾ ਦੀ ਸੈਨੇਟਰ ਆ ਨੈਂਸੀ ਮੇਸ, ਗਵਰਨਰ ਦੀ ਦੌੜ ਦੇ ਵਿੱਚ ਵੀ ਸ਼ਾਮਲ ਦੱਸੀ ਜਾ ਰਹੀ ਆ। ਇਹਨੇ ਕਿਤੇ ਭਾਸ਼ਾ ਸਹੀ ਨਹੀਂ ਵਰਤੀ, ਗਾਲਾਂ ਕੱਢੀਆਂ ਸਿੱਧੇ ਸ਼ਬਦਾਂ ਦੇ ਵਿੱਚ ਉਹਨਾਂ ਨੂੰ, ਉੱਥੇ ਏਅਰਪੋਰਟ ਦੇ ਅਧਿਕਾਰੀਆਂ ਨੂੰ, ਏਅਰਪੋਰਟ ਦੇ ਸਟਾਫ ਨੂੰ ਤੇ ਦੂਜੇ ਨੂੰ। ਆਹ ਅਕਤੂਬਰ ਦੇ ਵਿੱਚ ਜਦੋਂ ਸਰਕਾਰ ਦਾ ਸ਼ਟਡਾਊਨ ਸੀਗਾ, ਇੱਕ ਤੇ ਉਹਨਾਂ ਨੂੰ ਪਹਿਲਾਂ ਤਨਖਾਹ ਨਹੀਂ ਸੀ ਮਿਲਦੀ, ਵੈਸੇ ਉਹ ਕੰਮ ਕਰਦੇ ਸੀ। ਸ਼ਾਰਲਟਨ ਏਅਰਪੋਰਟ ਦੀ ਇਹ ਘਟਨਾ ਆ। ਉੱਥੇ ਮਤਲਬ ਉਹ ਕਹਿੰਦੇ ਸ਼ਕਲ ਤੋਂ ਪਤਾ ਲੱਗਦਾ ਸੀ ਵੀ ਕਿ ਉਹ ਮੁਲਾਜ਼ਮ ਕਿੰਨੇ ਅਪਸੈਟ ਸੀ ਇਹਨਾਂ ਦੇ ਇਸ ਵਿਵਹਾਰ ਨੂੰ ਲੈ ਕੇ। ਹੁਣ ਉਹਨਾਂ ਦੀ ਜਾਂਚ ਸ਼ੁਰੂ ਹੋ ਗਈ ਆ ਵੀ ਭਾਵੇਂ ਸੈਨੇਟਰ ਆ, ਪਰ ਇਹਦੀ ਜਾਂਚ ਤੇ ਹੋਣੀ ਚਾਹੀਦੀ ਆ ਨਾ ਵੀ ਇਹਨੇ ਇਹ ਜਿਹੜਾ ਕੀਤਾ ਕਿਉਂ। ਅਸਲ ਦੇ ਵਿੱਚ ਦੱਸਿਆ ਇਹ ਜਾ ਰਿਹਾ ਕਿ ਥੋੜ੍ਹੀ ਜਿਹੀ ਮਿਸਕਮਿਊਨੀਕੇਸ਼ਨ ਹੋ ਗਈ ਉਹਨਾਂ ਦੀ ਆਪਸ ਦੇ ਵਿੱਚ। ਜਿਹੜੀ ਪੁਲਿਸ ਨੇ ਇਹ ਮੰਨ ਲਓ ਉਹਨਾਂ ਨੂੰ ਪੁਲਿਸ ਮੰਨ ਕੇ ਚੱਲਦੀ ਸੀ ਕਿ ਸੈਨੇਟਰ ਦਾ ਕੁਦਰਤੀ ਪ੍ਰੋਟੋਕਾਲ ਵੱਖਰਾ ਹੁੰਦਾ, ਉਹਦੀ ਆਮ ਬੰਦਿਆਂ ਵਾਂਗੂ ਸਿਕਿਉਰਿਟੀ ਜਾਂ ਉਹਨਾਂ ਸਾਰੀਆਂ ਗੱਲਾਂ ਤੋਂ ਵੱਖਰੇ ਤਰੀਕੇ ਨਾਲ ਉਹਨੂੰ ਟਰੀਟ ਕੀਤਾ ਜਾਂਦਾ। ਪਰ ਜਿਹੜੀ ਪੁਲਿਸ ਆ, ਉਹ ਕਹਿੰਦੇ ਸਾਨੂੰ ਜਿਹੜੀ ਸੂਚਨਾ ਮਿਲੀ ਸੀ ਵੀ ਇਹਨੇ ਚਿੱਟੇ ਰੰਗ ਦੀ BMW ਦੇ ਵਿੱਚ ਆਉਣਾ, ਪਰ ਇਹ ਸਿਲਵਰ ਰੰਗ ਦੀ BMW ਦੇ ਵਿੱਚ ਆ ਗਈ। ਇੱਕ ਤੇ ਦੂਜਾ ਇਹ ਕਹਿੰਦੇ ਉਹਦੇ ਨਾਲ ਡਿਲੇ ਹੋ ਗਿਆ, ਡਿਲੇ ਹੋ ਗਿਆ ਤੇ ਉਹਨੂੰ ਲੱਭਣਾ ਮੁਸ਼ਕਲ ਹੋ ਗਿਆ ਵੀ ਉਹਨੂੰ ਲੱਭਣਾ ਕਿੱਥੋਂ, ਹੁਣ ਉਹ ਗਈ ਕਿੱਥੇ, ਲੱਭਣਾ ਸੀ ਤੇ ਫਿਰ ਉਹਨੂੰ ਐਸਕੌਰਟ ਕਰਨਾ ਸੀ ਵੀ ਲੈ ਕੇ ਜਾਣਾ ਸੀ ਵੀ ਆਓ ਜੀ ਤੁਸੀਂ ਇੱਧਰਲੇ ਪਾਸੇ ਜਾਓ। ਇੰਨੀ ਗੱਲ ਤੋਂ ਇਹ ਸੈਨੇਟਰ ਮੇਸ ਨੇ ਬਹੁਤ ਸਾਰਾ ਗੁੱਸਾ ਕਰ ਲਿਆ ਤੇ ਉਹਨੇ ਕਿਹਾ ਵੀ ਮੈਨੂੰ ਸਪੈਸ਼ਲ ਟਰੀਟਮੈਂਟ ਕਿਉਂ ਨਹੀਂ ਦਿੱਤਾ ਤੁਸੀਂ, ਵੀ ਇੰਨੀ ਵੇਟ ਕੀਤੀ ਆ, ਵੀ ਮੈਨੂੰ ਇੱਥੇ ਵੇਟ ਥੋੜ੍ਹਾ ਕਰਨਾ ਚਾਹੀਦਾ ਸੀ, ਵੀ ਮੈਨੂੰ ਤੁਸੀਂ ਆਮ ਬੰਦੇ ਵਾਂਗੂ ਕਿਉਂ ਟਰੀਟ ਕੀਤਾ। ਉਹਨੇ ਜਿਹੜੇ VIP level ਦੀਆਂ ਸਰਵਿਸਿਜ਼ ਮੰਗੀਆਂ ਉਹਨਾਂ ਤੋਂ, ਜਿਹੜੇ ਉਹਨਾਂ ਨੇ ਜਿਹੜੇ ਕਾਂਗਰਸ ਦੇ ਮੈਂਬਰ ਨੇ ਉਹਨਾਂ ਨੂੰ ਐਸਕੌਰਟ ਕਰਕੇ ਲੈ ਕੇ ਜਾਣਾ ਹੁੰਦਾ, ਪਰ ਉਹ ਆਮ ਤੌਰ ਤੇ ਬਿਨਾਂ ਕਿਸੇ ਰੌਲੇ ਰੱਪੇ ਤੋਂ ਚਲੇ ਜਾਂਦੇ ਆ। ਤੇ ਉਹਨੇ ਜਿਹੜੀ ਭਾਸ਼ਾ ਅਸਲ ਦੇ ਵਿੱਚ ਉੱਥੇ ਦੇ ਆਫੀਸਰਸ ਦੇ ਖਿਲਾਫ ਵਰਤੀ ਆ, ਉਹ ਬਹੁਤ ਮਾੜੀ ਆ। ਏਅਰਪੋਰਟ ਦੇ ਵਰਕਰ ਜਿਹੜੇ ਆ, ਇਮੋਸ਼ਨਲੀ ਵੀ ਅਸਰ ਪਿਆ ਉਹਨਾਂ ਦੇ ਉੱਤੇ। ਉਹ ਕਹਿੰਦੇ ਵੀ ਬਹੁਤ ਰੂਡ ਵਿਹਾਰ ਸੀ ਉਹਦਾ। ਇਹਨੇ ਹੁਣ ਜਿਹੜੀ ਸਿਚੁਏਸ਼ਨ ਉੱਥੇ ਬਣਾ ਦਿੱਤੀ ਆ, ਗਲਤੀ ਸੀਗੀ, ਛੋਟੀ ਸੀਗੀ, ਉਸ ਗਲਤੀ ਦੇ ਪਿੱਛੇ ਵੀ ਜਿਹੜੇ ਪੁਲਿਸ ਜਾਂ ਸਿਕਿਉਰਿਟੀ ਵਾਲੇ ਆ, ਉਹ ਕਹਿੰਦੇ ਜਦੋਂ ਇਹ ਕਾਰ, ਜਿਹੜੀ ਕਾਰ ਦਾ ਸਾਨੂੰ ਪਤਾ ਹੁੰਦਾ, ਉਹ ਕਾਰ ਬਦਲ ਲੈਂਦੇ ਆ, ਬਾਰ-ਬਾਰ ਉਹ ਕਾਰ ਬਦਲ ਜਾਂਦੀ ਆ, ਜਾਂ ਉਹਨਾਂ ਨੇ ਜਿਹੜੀਆਂ ਕੁਝ ਨਾਰਮਲ ਸਿਕਿਉਰਿਟੀ ਪ੍ਰੋਸੀਜਰ ਨੂੰ ਫੋਲੋ ਹੀ ਨਹੀਂ ਕੀਤਾ, ਸਿਚੁਏਸ਼ਨ ਜਿਹੜੀ ਆ ਹੋਰ ਮਾੜੀ ਹੋ ਗਈ। ਤੇ ਹੁਣ ਕਲੇਮ ਇਹ ਆ ਕਿ ਉਹਨੂੰ ਮਤਲਬ ਤੰਗ ਕੀਤਾ ਗਿਆ, ਪਰ TSA staff ਜਿਹੜਾ ਕਿ ਪਹਿਲਾਂ ਸਟ੍ਰੈਸ ਦੇ ਵਿੱਚ ਸੀਗਾ, ਜਿਨ੍ਹਾਂ ਨੂੰ ਪਹਿਲਾਂ ਹੀ ਤਨਖਾਹ ਨਹੀਂ ਸੀ ਮਿਲ ਰਹੀ, ਸੋ ਹੁਣ ਇਸ ਏਅਰਪੋਰਟ ਕਨਫਲਿਕਟ ਦੀ ਜਾਂਚ ਹੋ ਰਹੀ ਆ ਕਿ ਅਸਲ ਦੇ ਵਿੱਚ ਉਹਨੇ ਇਹ ਕਿਉਂ ਕੀਤਾ ਤੇ ਇਹਦੇ ਲਈ ਕੌਣ ਜ਼ਿੰਮੇਵਾਰ ਸੀ। ਸਟਾਫ ਮੰਗ ਕਰ ਰਿਹਾ ਕਿ ਸਾਡੇ ਨਾਲ ਜਿਹੜਾ ਵਿਹਾਰ ਆ ਉਹ ਠੀਕ ਨਹੀਂ ਕੀਤਾ ਗਿਆ।
ਇੱਕ PFAS chemical ਕਹਿੰਦੇ ਆ ਇਹਨਾਂ ਨੂੰ, ਫੋਰਐਵਰ ਕੈਮੀਕਲ ਵੀ ਕਹਿੰਦੇ। ਫੋਰਐਵਰ ਕੈਮੀਕਲ ਨੂੰ ਜੇਕਰ ਸੌਖੇ ਸ਼ਬਦਾਂ 'ਚ ਸਮਝਣਾ ਹੋਵੇ ਤੇ ਸਦਾ ਕਾਇਮ ਰਹਿਣ ਵਾਲੇ ਰਸਾਇਣ, ਉਹ ਕੈਮੀਕਲ, ਉਹ ਰਸਾਇਣ ਜਿਹੜੇ ਸਦਾ ਹੀ ਰਹਿੰਦੇ ਆ। ਸਦਾ ਰਹਿੰਦੇ ਮਤਲਬ ਇਹ ਖਤਮ ਹੀ ਨਹੀਂ ਹੁੰਦੇ, ਡਿਸਟਰੋਏ ਨਹੀਂ ਹੁੰਦੇ। ਕੋਈ ਚੀਜ਼ ਅੱਜ ਹੈਗੀ ਆ, ਉਹ ਗਲ ਸੜ ਜਾਂਦੀ ਆ, ਡਿਸਟਰੋਏ ਹੋ ਜਾਂਦੀ ਸਮੇਂ ਦੇ ਨਾਲ, ਭਾਵੇਂ ਸਾਲਾਂ 'ਚ ਹੋ ਜੇ, 500 ਸਾਲ 'ਚ ਹੋ ਜੇ, ਪਰ ਇਹ ਕਦੇ ਵੀ ਨਹੀਂ ਹੁੰਦੇ। ਤੇ ਜਿਹੜੇ ਇੱਕ ਵਾਰੀ ਸਾਡੇ ਫੂਡ, ਤੁਸੀਂ ਇਹ ਸੋਚ ਕੇ ਦੇਖੋ ਨਾ, ਕੋਈ ਕੈਮੀਕਲ ਸਾਡੇ ਐਂਟਰ ਹੋ ਗਿਆ ਪਾਣੀ 'ਚ, ਬੰਦੇ 'ਚ, ਹਵਾ 'ਚ, ਕਿਤੇ ਚਲੇ ਗਿਆ, ਉਹ ਖਤਮ ਹੀ ਨਹੀਂ ਹੋਣਾ ਕਦੇ। ਤੇ ਉਹ ਜਿਹੜੇ ਕੈਮੀਕਲ ਆ ਹੋਰ ਜ਼ਿਆਦਾ ਆਈ ਜਾਂਦੇ ਆ, ਇਹਨਾਂ ਨੂੰ ਫੋਰਐਵਰ ਕੈਮੀਕਲ ਕਹਿੰਦੇ ਆ, PFAS ਕਹਿੰਦੇ ਆ ਇਹਨੂੰ, per and poly fluoro alkyl substances. So per and polyfluoro alkyl substances ਜਿਹੜੇ ਨੇ, PFAS ਨੇ, ਇਹ ਮੈਨ ਮੇਡ ਆ। ਜਦੋਂ ਧਰਤੀ ਬਣੀ ਸੀ, ਪਹਿਲਾਂ ਥੋੜ੍ਹਾ ਹੁੰਦੇ ਸੀ ਇਹ। ਦੁਨੀਆ ਦੇ ਵਿੱਚ ਜਿੰਨੇ ਐਲੀਮੈਂਟ ਨੇ ਉਹ ਐਗਜ਼ਿਸਟ ਕਰਦੇ ਸੀ, ਪਰ ਇਹ ਜਿੱਦਾਂ ਰਬੜ ਆ, ਉਹ ਪਹਿਲਾਂ ਥੋੜ੍ਹਾ ਹੁੰਦੀ ਸੀ। ਆਹ ਜਿਹੜੀ ਪਲਾਸਟਿਕ, ਰਬੜ ਨਹੀਂ, ਜਿਹੜੀ ਆਹ ਪਲਾਸਟਿਕ ਆ, ਇਹ ਪਹਿਲਾਂ ਥੋੜ੍ਹਾ ਹੁੰਦੀ ਸੀ ਇਸ ਕਿਸਮ ਦੀ। ਇਹਨੂੰ ਬਣਾਇਆ ਗਿਆ, ਸਿੰਥੈਟਿਕ ਜਿਹੜੀ ਆ, ਇਹਨੂੰ ਬਣਾਇਆ ਗਿਆ। ਇਹਦੇ ਹਜ਼ਾਰ ਚੀਜ਼ਾਂ ਜਿਹੜੀਆਂ ਪਹਿਲਾਂ ਨਹੀਂ ਸੀ ਹੁੰਦੀਆਂ, ਉਹ ਬਣਾ ਲਈਆਂ, ਮੈਨ ਮੇਡ ਆ ਇਹ। ਜਿਹੜੀਆਂ ਆਪਣੇ ਆਹ ਨੌਨ ਸਟਿਕ ਪੈਨਸ ਨੇ ਘਰਾਂ ਦੇ ਵਿੱਚ ਜਿਹੜੀ ਕੁਕਿੰਗ ਦੇ ਵਿੱਚ ਵਰਤਦੇ ਆ, ਜਿਹੜੀਆਂ ਵਾਟਰਪ੍ਰੂਫ ਜੈਕਟਸ ਨੇ, ਫੂਡ ਪੈਕ ਕਰਨ ਵਾਲਾ ਜਿਹੜਾ ਮਟੀਰੀਅਲ ਆ, ਜਿਹੜੇ ਫਾਇਰ ਫਾਈਟਰਾਂ ਦੇ ਕੋਲੇ ਫੋਮ ਹੁੰਦੀ ਆ, ਉਹਨਾਂ ਸਾਰਿਆਂ ਦੇ ਵਿੱਚ ਇਹ ਫੋਰਐਵਰ ਕੈਮੀਕਲ ਹੁੰਦੇ ਆ। ਐਨੀਮਲ 'ਚ, ਵਾਟਰ 'ਚ, ਪਾਣੀ 'ਚ, ਧਰਤੀ, ਜ਼ਮੀਨ, ਅਸਮਾਨ, ਸਾਡੇ 'ਚ, ਬਲੱਡ 'ਚ, ਸਾਰੇ ਕਿਤੇ ਇਹ ਫੈਲ ਚੁੱਕੇ ਆ। ਇਹ ਅਮਰੀਕਾ ਦੇ ਵਿੱਚ ਜਿਹੜਾ ਕੰਟੈਮੀਨੇਟਡ ਵਾਟਰ ਆ, 50 ਚੋਂ 41 ਸਟੇਟਾਂ ਦੇ ਵਿੱਚ ਮਤਲਬ ਦੂਸ਼ਿਤ ਪਾਣੀ ਆ, ਇਹਨਾਂ ਦੇ ਨਾਲ ਜਿਹੜਾ ਦੱਸਿਆ ਜਾ ਰਿਹਾ ਵੀ ਉਹਦੇ ਵਿੱਚ ਕਿਤੇ ਨਾ ਕਿਤੇ ਹੈ ਕਿ ਹਾਂ, ਇੱਕ ਪੱਧਰ ਤੱਕ ਇਹ ਨੁਕਸਾਨ ਕਰਦੇ ਆ, ਇੱਕ ਪੱਧਰ ਤੱਕ ਇਹ ਨੁਕਸਾਨ ਨਹੀਂ ਕਰਦੇ। ਹੁਣ ਇਹਦੇ ਬਾਰੇ ਖੋਜ ਹੋ ਰਹੀ ਕਿ ਇਹਦਾ ਨੁਕਸਾਨ ਕੀ ਆ। ਇਹਦਾ ਨੁਕਸਾਨ ਇੱਕ ਤਾਂ ਇਹ ਦੱਸਦੇ ਕਿ ਥਾਇਰਾਇਡ ਜਿਹੜਾ ਲੋਕਾਂ ਨੂੰ ਬਹੁਤ ਹੁੰਦਾ, ਥਾਇਰਾਇਡ ਦੀ ਪ੍ਰੋਬਲਮ ਆ ਜਾਂਦੀ, ਫਿਰ ਸਵੇਰੇ ਉੱਠ ਕੇ ਗੋਲੀ ਖਾਂਦੇ ਆ। ਕੋਲੈਸਟਰੋਲ ਜਿਹੜੀ ਵੱਧਦੀ ਆ, ਉਹਦੇ ਨਾਲ ਸੰਬੰਧ ਆ। ਜਿਹੜੀ ਆਪਣੇ ਫਰਟੀਲਿਟੀ ਘਟ ਜਾਂਦੀ, ਲੋਕਾਂ ਦੇ ਨਿਆਣੇ ਨਹੀਂ ਪੈਦਾ ਹੋ ਰਹੇ, ਜਾਂ ਜਿਹੜੀਆਂ ਪ੍ਰੈਗਨੈਂਸੀ ਦੀਆਂ ਕੰਪਲਿਕੇਸ਼ਨਸ ਨੇ, ਉਹ ਤੁਹਾਡਾ ਜਿਹੜਾ ਇਮਿਊਨ ਸਿਸਟਮ ਆ ਉਹ ਕਮਜ਼ੋਰ ਹੋ ਜਾਂਦਾ, ਉਹਦੇ ਨਾਲ ਇਹਦਾ ਸੰਬੰਧ ਜ਼ਿਆਦਾ ਜਿਹੜਾ ਦੱਸਿਆ ਜਾ ਰਿਹਾ। ਅਮਰੀਕਾ ਦੇ ਵਿੱਚ ਇੱਕ ਵੱਖਰੀ ਸਟੱਡੀ ਹੋਈ ਆ। ਉਸ ਸਟੱਡੀ ਦੇ ਵਿੱਚੋਂ ਇੱਕ ਜਿਹੜੀ ਖਾਸ ਗੱਲ ਉਹਨਾਂ ਨੇ ਬਾਹਰ ਕੱਢੀ, ਨਿਊ ਹੈਂਪਸ਼ਾਇਰ ਦੇ ਵਿੱਚ ਇਹ ਸਟੱਡੀ ਆ। ਨਿਊ ਹੈਂਪਸ਼ਾਇਰ ਦੇ ਵਿੱਚ ਜਿਹੜਾ ਪਾਣੀ ਆ, ਜਿੱਦਾਂ ਉੱਤੋਂ ਥੱਲੇ ਨੂੰ ਆ ਰਿਹਾ, ਉੱਪਰਲੇ ਇਲਾਕੇ ਆ, ਨੀਵੇਂ ਇਲਾਕੇ ਆ, ਪਾਣੀ ਜਿਹੜਾ ਆਉਂਦਾ ਆ, ਤੇ ਜਿਹੜੇ ਹੇਠਲੇ ਇਲਾਕਿਆਂ ਦੇ ਵਿੱਚ ਲੋਕ ਰਹਿੰਦੇ, ਅਮੀਰ ਲੋਕ ਰਹਿੰਦੇ ਆ, ਪਰ ਉਹਨਾਂ ਦੇ ਕੋਲੇ ਨਾ ਫੋਰਐਵਰ ਕੈਮੀਕਲਸ ਵਾਲਾ ਪਾਣੀ ਜ਼ਿਆਦਾ ਹੈ ਜਾਂ ਉਹਨਾਂ ਦੇ ਪਾਣੀ ਦੇ ਵਿੱਚ ਫੋਰਐਵਰ ਕੈਮੀਕਲਸ ਜ਼ਿਆਦਾ ਪਾਏ ਜਾਂਦੇ ਆ। ਨੋਟ ਉੱਥੇ ਉਹਨਾਂ ਨੇ ਇਹ ਕੀਤਾ ਕਿ ਜਿਹੜੀ ਇਨਫੈਂਟ ਡੈਥ ਰੇਟ ਆ, ਛੋਟੇ ਬੱਚਿਆਂ ਦੀ ਮੌਤ ਦਰ 3 ਗੁਣਾ ਜ਼ਿਆਦਾ ਆ। ਸਭ ਤੋਂ ਜ਼ਿਆਦਾ ਪ੍ਰੀਮੈਚੁਰ ਬਰਥ ਉੱਥੇ ਹੋ ਰਹੇ ਆ। ਜਿਹੜਾ ਘੱਟ weight ਵਾਲੇ ਜਿਹੜੇ ਕਮਜ਼ੋਰ ਨਿਆਣੇ ਪੈਦਾ ਹੁੰਦੇ ਆ, ਉਹ ਉੱਥੇ ਹੋ ਰਹੇ ਆ। ਇਹਦਾ ਇੱਕੋ ਇੱਕ ਕਾਰਨ ਉਹਨਾਂ ਨੇ ਦੱਸਿਆ, ਫੋਰਐਵਰ ਕੈਮੀਕਲਸ। ਚਾਹੇ ਜਿੱਦਾਂ ਪਹਿਲਾਂ ਜ਼ਿਕਰ ਕੀਤਾ ਨਾਨ ਸਟਿਕ ਪੈਨਸ ਨੇ, ਚਾਹੇ ਫੂਡ ਪੈਕੇਜਿੰਗ ਆ, ਚਾਹੇ ਵਾਟਰਪ੍ਰੂਫ ਕੱਪੜੇ ਨੇ, ਚਾਹੇ ਕਾਰਪਟ ਆ, ਹਰ ਥਾਂ ਦੇ ਉੱਤੇ ਇਹ ਮੰਨੇ ਜਾਂਦੇ ਆ। ਉਹ ਬ੍ਰੇਕਡਾਊਨ ਐਨਵਾਇਰਮੈਂਟ ਦੇ ਵਿੱਚ ਹੋ ਹੀ ਨਹੀਂ ਰਹੇ। ਕੈਂਸਰ ਵੀ ਹੋ ਰਿਹਾ, ਬਰਥ ਡਿਫੈਕਟਸ ਵੀ ਹੋ ਰਹੇ ਆ, ਇਮਿਊਨ ਸਿਸਟਮ ਦੇ ਫਰਕ ਵੀ ਪੈ ਰਿਹਾ, ਲਿਵਰ ਦੀਆਂ ਬਿਮਾਰੀਆਂ ਵੀ ਪੈ ਰਹੀਆਂ। ਜਿਹੜਾ 41 ਸਾਈਟ ਦੱਸੀਆਂ ਇਹਨਾਂ ਨੇ, ਕਿਉਂਕਿ ਜਿਹੜੀਆਂ ਸਟੱਡੀ ਇਹ ਕੀਤੀ ਗਈ ਆ ਕਿ 11,000 ਬਰਥ 2010 ਤੋਂ 2019 ਦੇ ਵਿੱਚ ਹੋਏ ਆ। ਇਹ ਜਿਹੜੇ ਜਦੋਂ ਇਹਨਾਂ ਨੂੰ ਕੰਪੇਅਰ ਕਰਦੇ ਆ ਕਿ ਜਿਨ੍ਹਾਂ ਦੀ ਲਿਵਰ ਅਪਸਟ੍ਰੀਮ ਸੀਗੀ ਜਾਂ ਲਿਵਰ ਦੇ ਵਿੱਚ ਡਾਊਨਸਟ੍ਰੀਮ ਸੀਗੀ ਜਾਂ ਜਿਹੜੀਆਂ ਦੂਜੀਆਂ ਮਦਰ ਸੀਗੀਆਂ, ਉਹਨਾਂ ਦੇ ਵਿੱਚ 191% ਇਨਫੈਂਟ ਡੈਥਸ ਵਧੀਆਂ ਆ। ਮਤਲਬ ਇਹਦਾ ਕੀ ਆ ਕਿ 3 ਗੁਣਾ ਬੱਚਿਆਂ ਦੀ ਮੌਤ ਜ਼ਿਆਦਾ ਹੋ ਰਹੀ ਆ ਉਹਨਾਂ ਮਦਰਸ ਦੇ ਵਿੱਚ ਜਿਹੜੀਆਂ ਇਹਨਾਂ ਫੋਰਐਵਰ ਕੈਮੀਕਲਸ ਨੂੰ ਜ਼ਿਆਦਾ ਐਕਸਪੋਜ਼ ਹੋਈਆਂ। ਜਿਹੜੇ ਪ੍ਰੀਮੈਚੁਰ ਬਰਥ ਨੇ, ਕਿ ਪੂਰੇ ਸਮੇਂ ਤੋਂ ਪਹਿਲਾਂ ਬੱਚੇ ਦਾ ਜਨਮ ਹੋ ਜਾਂਦਾ, ਜਾਂ ਘੱਟ weight ਵਾਲੇ ਨੇ, ਉਹ ਵੀ ਇਹਦੇ ਨਾਲ ਸਮੱਸਿਆ ਸਿੱਧੀ ਸਿੱਧੀ ਸਾਹਮਣੇ ਆ ਰਹੀ ਆ। ਹੁਣ ਸਾਇੰਸ ਸਾਫ਼ ਤੌਰ ਦੇ ਉੱਤੇ ਦੱਸ ਰਹੀ ਆ ਕਿ ਨੁਕਸ ਕਿੱਥੇ ਆ, ਪਰ ਹੱਲ ਕੋਈ ਨਹੀਂ। ਨਾ ਤਾਂ PFSA ਨੂੰ ਕੱਢਿਆ ਜਾ ਸਕਦਾ ਹੁਣ, ਜਦੋਂ ਨਹੀਂ ਜਿਹੜੇ ਆ ਗਏ, ਇੱਕ ਵਾਰੀ ਬਣ ਗਏ, ਉਹ ਤਬਾਹ ਹੀ ਨਹੀਂ ਹੁੰਦੇ। ਜਿਹੜੀ ਅਮਰੀਕਨ ਕੈਮਿਸਟਰੀ ਕੌਂਸਲ ਆ, ਉਹ ਕਹਿ ਰਹੇ ਆ ਕਿ ਇਹਦੀ ਸਟੱਡੀ ਹੋਰ ਹੋਣੀ ਚਾਹੀਦੀ ਆ। ਨਿਊ ਹੈਂਪਸ਼ਾਇਰ ਦੇ ਲੋਕ ਜਿਹੜੇ ਆ, ਉਹ ਕਹਿੰਦੇ ਕਿ ਸਟੱਡੀ ਕਨਫਰਮ ਕਰਦੀ ਆ ਕਿ ਜਿਸ ਕਿਸਮ ਦੇ ਨਾਲ ਜਿਹੜੀਆਂ ਮਦਰਸ ਨੇ, ਉਹਨਾਂ ਦੇ ਉੱਤੇ ਜਿਹੜੀਆਂ ਸਮੱਸਿਆਵਾਂ ਆ ਰਹੀਆਂ ਨੇ, ਇਹ ਬਹੁਤ ਵੱਡੀਆਂ ਨੇ। ਖਾਸ ਤੌਰ ਦੇ ਉੱਤੇ ਜਿਹੜਾ ਸਾਰਾ ਕੁਝ ਇਹ ਵਰਤਾਰਾ ਵਾਪਰ ਰਿਹਾ ਆ, ਉਹਦੇ ਵਿੱਚ ਇਹ ਵੀ ਦੱਸਿਆ ਜਾ ਰਿਹਾ ਕਿ ਹੈਲਥ ਕਾਸਟ ਬਹੁਤ ਜ਼ਿਆਦਾ ਆ। ਡਾਟਾ ਇਹ ਸਾਫ਼ ਤੌਰ ਦੇ ਉੱਤੇ ਦੱਸਦਾ ਆ ਕਿ 172 ਮਿਲੀਅਨ ਅਮਰੀਕਨ ਜਿਹੜੇ ਆ, ਉਹ ਜਿਹੜਾ ਇਹ ਵੱਖਰੇ ਤਰੀਕੇ ਦੇ ਨਾਲ ਜਿਹੜਾ ਇਹਦੇ ਕੈਮੀਕਲਸ ਜਿਹੜੇ ਨੇ, ਉਹਦਾ ਅਸਰ ਵੱਖਰੇ ਵੱਖਰੇ ਰੂਪ ਦੇ ਵਿੱਚ ਪੈ ਰਿਹਾ। ਇਹਦਾ ਹੱਲ ਕੀ ਹੈ? ਹੋ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ ਵਿਗਿਆਨੀ ਇਹਦਾ ਕੋਈ ਹੱਲ ਲੱਭ ਲੈਣ। ਅੱਜ ਦੇ ਸਮੇਂ ਦੇ ਵਿੱਚ ਫੋਰਐਵਰ ਕੈਮੀਕਲ ਦਾ ਹੱਲ ਕੋਈ ਨਹੀਂ ਤੇ ਸਿੱਧਾ ਸਿੱਧਾ ਇਹਦਾ ਮਨੁੱਖੀ ਸਿਹਤ ਨਾਲ ਜਿਹੜੀਆਂ ਜੁੜੀਆਂ ਬਿਮਾਰੀਆਂ ਨੇ, ਉਹਦੇ ਨਾਲ ਸਿੱਧਾ ਇਹਦਾ ਸੰਬੰਧ ਦੱਸਿਆ ਜਾ ਰਿਹਾ। ਅਗਲੀ ਗੱਲਬਾਤ ਨਿਊਯਾਰਕ ਦੇ ਇੱਕ ਚਰਚ ਦੀ ਆ। ਆਰਕੀਡਾਇਓਸੀਜ਼ ਆਫ ਨਿਊਯਾਰਕ ਜਿਹੜਾ ਆ, ਉਹ 300 ਮਿਲੀਅਨ ਡਾਲਰ ਕੰਪਨਸੇਸ਼ਨ ਫੰਡ ਇਕੱਠਾ ਕਰ ਰਹੇ ਆ। ਇਹ ਨਿਊਯਾਰਕ ਦੇ ਵਿੱਚ ਕੈਥੋਲਿਕ ਚਰਚ ਆ। ਇਹਨਾਂ ਨੇ ਅਨਾਉਂਸ ਕੀਤਾ ਕਿ ਅਸੀਂ 300 ਮਿਲੀਅਨ ਡਾਲਰ ਇਕੱਠਾ ਕਰਾਂਗੇ ਤੇ ਉਹ ਲੋਕ ਜਿਹੜੇ ਸੈਕਸੁਅਲੀ ਅਬਿਊਜ਼ ਹੋਏ ਆ ਇੱਥੋਂ ਦੇ ਪਾਦਰੀਆਂ ਦੁਆਰਾ ਜਾਂ ਚਰਚ ਦੇ ਵਰਕਰ ਦੁਆਰਾ, ਉਹਨਾਂ ਨੂੰ ਅਸੀਂ ਇਹ ਕੰਪਨਸੇਸ਼ਨ ਦੇਵਾਂਗੇ। ਇਹ ਸਾਫ਼ ਤੌਰ ਦੇ ਉੱਤੇ 1300 ਦੇ ਕਰੀਬ ਅਬਿਊਜ਼ ਕਲੇਮ ਆ।
ਉਹਨਾਂ ਨੂੰ ਸੈਟਲ ਕਰਨ ਦੇ ਲਈ ਇਹ ਰਕਮ ਖਰਚੀ ਜਾਊਗੀ। ਰਫਲੀ 1300 ਵਿਕਟਮ ਦੱਸੇ ਜਾ ਰਹੇ ਆ ਜਿਨ੍ਹਾਂ ਨੇ ਨਿਊਯਾਰਕ ਇਸ ਚਰਚ ਨੂੰ ਸੂ ਕੀਤਾ ਆ। ਚਰਚ ਇਹ ਮੰਨਦਾ ਆ ਕਿ ਇਹਦੇ ਨਾਲ ਬਹੁਤੀ ਜਿਹੜੀ ਸਾਰਿਆਂ ਨੂੰ ਉਹ ਜਿਹੜਾ ਜਿੰਨਾ ਉਹਨਾਂ ਦਾ ਮੁਆਵਜ਼ਾ ਉਹ ਦਿੱਤਾ ਜਾਊਗਾ, ਇਹ ਪੈਸਾ ਉਹ ਕਹਿੰਦੇ ਅਸੀਂ ਚਰਚ ਦੀ ਪ੍ਰਾਪਰਟੀ ਵੇਚਾਂਗੇ, ਅਸੀਂ ਜਿਹੜੇ ਐਕਸਪੈਂਸਸ ਆਪਣੇ ਉਹ ਘੱਟ ਕਰਾਂਗੇ, ਦੂਜੇ ਖਰਚੇ ਘਟਾਵਾਂਗੇ, ਬਜਟ ਆਪਣਾ ਘਟਾਵਾਂਗੇ ਤੇ ਇਹ ਜਿਹੜਾ ਚਰਚ ਹੈ ਇਹ ਇੱਕ ਰਿਟਾਇਰ ਜੱਜ ਨੂੰ ਹਾਇਰ ਕਰਨਗੇ। ਉਹਦੇ ਤੋਂ ਬਾਅਦ ਫਿਰ ਉਹ ਜੱਜ ਜਿਹੜਾ ਆ, ਇਹ 300 ਮਿਲੀਅਨ ਡਾਲਰ ਜਿਹੜਾ ਚਰਚ ਇਕੱਠਾ ਕਰੂਗਾ, ਉਹਨਾਂ ਨੂੰ ਇੱਕ ਇੱਕ ਕਰਕੇ ਕੰਪਨਸੇਸ਼ਨ ਦਿੱਤਾ ਜਾਊਗਾ। ਬਹੁਤ ਸਾਰੇ ਲੋਕਾਂ ਨੇ ਇਹ ਕਿਹਾ ਸੀ ਕਿ ਜਦੋਂ ਅਸੀਂ ਛੋਟੇ ਹੁੰਦੇ ਸੀ ਜਾਂ ਉਹ ਪੁਰਾਣੇ ਸਮਿਆਂ 1950, 60, 70 ਦੇ ਵਿੱਚ, 80, 90 ਤੱਕ ਵੀ, ਕਿ ਸਾਡੇ ਨਾਲ ਜਿਹੜੇ ਚਰਚ ਦੇ ਪ੍ਰੀਸਟ ਸੀਗੇ ਜਾਂ ਇੱਥੋਂ ਦੇ ਵਰਕਰ ਸੀਗੇ, ਸੈਕਸੁਅਲੀ ਸਾਨੂੰ ਅਬਿਊਜ਼ ਕਰਦੇ ਰਹੇ ਆ। ਉਹਦਾ ਖਾਮਿਆਜਾ ਸਾਨੂੰ ਦੇਣਾ ਚਾਹੀਦਾ ਤੇ ਉਹਦੇ ਖਾਮਿਆਜੇ ਦੇ ਵਿੱਚ ਇਸ ਵੇਲੇ ਜਿਹੜੀ ਇਹ ਕਾਰਵਾਈ ਆ ਉਹ ਕੀਤੀ ਜਾ ਰਹੀ ਹੈ। ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਝ ਨਵੀਆਂ ਗੱਲਾਂ ਬਾਤਾਂ ਨਾਲ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।